ਪਾਤੜਾਂ ਮੁਨਕ ਸੜਕ ਤੇ ਪਿੰਡ ਹਮਚੜੀ ਦੇ ਨੇੜੇ ਦੋ ਕਾਰ ਆਮਣੇ ਸਾਹਮਣੇ ਟਕਰਾਈ ਹੈ। ਇੱਕ ਕਾਰ ਸਵਾਰ ਪਾਤੜਾਂ ਤੋਂ ਬਰੇਟੇ ਪਾਸੇ ਜਾ ਰਿਹਾ ਸੀ, ਦੂਜਾ ਇੱਕ ਫਤਿਹਾਬਾਦ ਜ਼ਿਲ੍ਹੇ ਦੇ ਕਿਸੇ ਪਿੰਡੋਂ ਪਾਤੜਾਂ ਦੇ ਪਿੰਡ ਦਤਾਲ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਆ ਰਿਹਾ ਸੀ, ਜਿਸ ਦੇ ਵਿੱਚ ਜਿਹੜਾ ਫਤਿਹਾਬਾਦ ਤੋਂ ਕਾਰ ਆ ਰਹੀ ਸੀ, ਉਹਦੇ ਵਿੱਚ ਕੁਝ ਔਰਤਾਂ, ਇੱਕ ਦੋ ਬੱਚੇ ਸੀ ਅਤੇ ਕੁਝ ਹੋਰ ਲੋਕ ਸੀ ਜਿਹੜੇ ਕਿ ਜ਼ਖਮੀ ਹੋਏ ਹੈ ਔਰ ਦੂਜੀ ਕਾਰ ਸਵਾਰ ਵੀ ਦੋ ਲੋਕ ਜ਼ਖਮੀ ਹੋਏ ਹੈ। ਇਨ ਸਾਰਿਆਂ ਜ਼ਖਮੀਆਂ ਨੂੰ ਪਹਿਲਾਂ ਪਾਤੜਾਂ ਕੇ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਾਇਆ ਗਿਆ। ਉਸ ਦੇ ਬਾਅਦ ਉਹਨਾਂ ਨੂੰ ਸਮਾਣਾ ਰੈਫਰ ਕੀਤਾ ਗਿਆ। ਸਮਾਣਾ ਵਿੱਚ ਉਹਨਾਂ ਦਾ ਇਲਾਜ ਕਰਨ ਦੇ ਬਾਅਦ ਉਹਨਾਂ ਨੂੰ ਵੀ ਪਟਿਆਲਾ ਰੈਫਰ ਕਰ ਦਿੱਤਾ ਗਿਆ ਹੈ ਔਰ ਇਸ ਹਾਦਸੇ ਦੀ ਜਾਂਚ ਪਾਤੜਾਂ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਇੱਕ ਸੌ ਅੱਠ ਤੇ ਪਾਇਲਟ ਜੀ। ਇਹ ਹਾਦਸਾ ਹਮ ਹਮਚੜੀ ਤੋਂ ਥੋੜਾ ਜਿਹਾ ਅੱਗੇ ਹੋਇਆ ਜੀ, ਕਿੱਲਾ ਦੋ ਕਿੱਲਾ ਦੀ ਬਾਈ। ਹਾਂਜੀ, ਪਿੰਡ ਟੱਪ ਕੇ ਜੀ, ਮੂਣਕ ਵਾਲੀ ਸਾਈਡ। ਹਾਂਜੀ, ਇਹ ਇਹਨਾਂ ਕੋਲੇ ਸ- ਅ, ਆਲਟੋ ਗੱਡੀ ਸੀ ਜੀ। ਆਲਟੋ ਗੱਡੀ 'ਚ ਇੱਕ ਦੂਜੀ ਕਾਰ ਮੈਂ ਦੇਖੀ ਨਹੀਂ, ਅਸੀਂ ਪੇਸ਼ੈਂਟ ਲੈ ਕੇ ਇੱਧਰ ਵਾਪਸ ਆ ਗਏ ਤੇ ਉਹ ਗੱਡੀ ਨਾਲ ਗੱਡੀ ਟਕਰਾ ਗਈ। ਟੋਟਲ ਬੰਦੇ ਜੀ, ਦੋ ਲੇਡੀਜ਼ ਸੀਗੇ, ਇੱਕ ਆਹ ਵੀਰੇ ਦੀ ਸੀਗੀ ਸੱਟ, ਇੱਕ ਬਾਈ ਹੋਰ ਸੀਗਾ। ਚਾਰ ਜਣਿਆਂ ਦੇ ਇਹਨਾਂ ਦੇ, ਦੋਵਾਂ ਦੇ ਉਹਨਾਂ ਦੇ ਜਿਹੜੇ ਦੂਜੀ ਗੱਡੀ ਸੀਗੇ। ਇੱਕ ਸੌ ਅੱਠ ਲੈ ਕੇ ਆਈਏ।
ਰਾਜਕੁਮਾਰ, ਬਰੇਟਾ ਮੰਡੀ।
ਜਾ ਕਿੱਥੇ ਰਹੇ ਸੀ ਪਾਤੜਾਂ ਤੋਂ?
ਬਰੇਟੇ।
ਬਰੇਟੇ।
ਮੈਂ ਬੈਠਾ ਸੀ, ਗੱਡੀ ਨਾਲ ਐਕਸੀਡੈਂਟ ਹੋਇਆ।
ਕਿੱਧਰੋਂ?
ਪਟਿਆਲੇ ਤੋਂ।
ਪਟਿਆਲੇ ਤੋਂ ਪ- ਜਾ ਰਹੇ ਸੀ ਬਰੇਟੇ।
ਬਰੇਟੇ।
ਨਾਮ ਹੈ ਤੁਹਾਡਾ?
ਜੈਪਾਲ ਹੈ ਜੀ, ਪਾਤੜਾਂ ਤੋਂ ਜੀ। ਇਹ ਉਰਾਂ ਨੂੰ ਆ ਰਹੇ ਸੀ ਜੀ, ਇਹ ਪਰਾਂ ਨੂੰ ਜਾ ਰਹੇ ਸੀ। ਨਹੀਂ ਨਹੀਂ ਜੀ, ਇਹ ਇਹ ਜਾ ਰਹੇ ਸੀ। ਇਹ ਆ ਜਿਹੜੀ ਦੂਜੀ ਗੱਡੀ ਵਾਲੇ, ਇਹ ਮੂਨਕ ਤੋਂ ਆ ਰਹੇ ਸੀ ਉਰਾਂ ਨੇ। ਇਹਨੇ ਬੰਦੇ ਨੇ ਡਰਿੰਕ ਕਰ ਰੱਖੀ ਹੈ, ਵਿੱਚ ਲੈ ਕੇ ਗੱਡੀ ਮਾਰੀ ਹੈ ਜੀ।
ਤੁਸੀਂ ਕਿੱਧਰ ਜਾ ਰਹੇ ਸੀ?
ਇਹ ਸਾਡੇ ਰਿਸ਼ਤੇ ਜਿਹੜੇ ਪੇਸ਼ੈਂਟ ਨੇ, ਇਹ ਉਰਾਂ ਆ ਰਹੇ ਸੀ, ਪਾਤੜਾਂ ਆ ਰਹੇ ਸੀ।
ਪਾਤੜਾਂ ਆ ਰਹੇ ਸੀ। ਇਹ ਕਿੱਥੇ ਰਹਿਣ ਵਾਲੇ ਰਿਸ਼ਤੇਦਾਰ?
ਇਹ ਫਤਿਹਾਬਾਦ ਤੋਂ ਜੀ।
ਫਤਿਹਾਬਾਦ ਦੇ?
ਹਾਂਜੀ ਹਾਂਜੀ, ਇਹ ਵੀ ਗੱਡੀ 'ਚ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.